ਕੀ ਤੁਹਾਨੂੰ ਲੈ ਕੇ ਚੋਰ ਬੋਲੋ ਨਾਨਕਿਓ, ਕੀ ਤੁਹਾਨੂੰ ਲੈ ਕੇ ਚੋਰ ਬੋਲੋ ਨਾਨਕਿਓ, ਕੀ ਤੁਹਾਨੂੰ ਲੈ ਕੇ ਚੋਰ ਬੋਲੋ ਨਾਨਕਿਓ। ਪੀਲੀ ਮਿੱਟੀ ਦਾ ਫੇਰ ਤੇ ਉਹ ਪੋਚਾ, ਦਾਦਕੀਆਂ ਦਾ ਕੁੱਪ ਬੰਨ ਗਿਆ। ਪੀਲੀ ਮਿੱਟੀ ਦਾ ਫੇਰ।
ਕੀ ਨਾਮ ਪੂਰਾ ਤੇ ਸਕੂਲ ਦਾ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਡਾਕਟਰ ਏਵੀਐਮ ਸਕੂਲ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਤੀਆਂ ਜਿਹੜਾ ਹੈ ਕਿ ਕੁੜੀਆਂ ਅਤੇ ਮੁਟਿਆਰਾਂ ਦਾ ਤਿਉਹਾਰ ਮੰਨਿਆ ਜਾਂਦਾ ਹੈ। ਕੁੜੀਆਂ ਆਪਣੀਆਂ ਸੱਧਰਾਂ, ਰੀਝਾਂ ਇਹਨਾਂ ਤਿਉਹਾਰਾਂ ਕਰਕੇ ਹੀ ਮਨਾਉਂਦੀਆਂ ਨੇ, ਇੱਕ ਦੂਜੇ ਨੂੰ ਆਪਣੇ ਦੁੱਖੜੇ ਸੁਣਾਉਂਦੀਆਂ ਨੇ, ਆਪਣੀ ਖੁਸ਼ੀਆਂ ਦਾ ਪ੍ਰਗਟਾਅ ਕਰਦੀਆਂ ਨੇ, ਝੂਲ ਝੂਟ ਪੀਂਘਾਂ ਝੂਟਦੀਆਂ ਨੇ, ਮਹਿੰਦੀ ਲਾਉਂਦੀਆਂ ਨੇ, ਗਿੱਧੇ ਪਾਉਂਦੀਆਂ ਨੇ, ਟੱਪੇ ਪਾਉਂਦੀਆਂ ਨੇ, ਮੀਨਸ ਰਲ ਮਿਲ ਕੇ ਉਹ ਇਸ ਤਿਉਹਾਰ ਦਾ ਖੂਬ ਆਨੰਦ ਲੈਂਦੀਆਂ ਨੇ।
ਕਿੱਦਾਂ ਦਾ ਪ੍ਰੋਗਰਾਮ ਕੀਤਾ ਗਿਆ ਇਹਦਾ ਤੁਹਾਡਾ ਦੇਖਣ ਨੂੰ ਵੇਖਣ ਨੂੰ ਮਿਲਿਆ ਸਾਡੇ?
ਅੱਜ ਇਸ ਏਵੀਐਮ ਜਿਹੜੇ ਸਕੂਲ ਦੇ ਵਿੱਚ ਜਿਹੜਾ ਤਿਉਹਾਰ ਮਨਾਇਆ ਜਾ ਰਿਹਾ ਹੈ, ਇਹ ਤੀਆਂ ਦੇ ਤਿਉਹਾਰ ਦਾ ਮੇਨ ਮਕਸਦ ਹੈ ਕਿ ਆਪਣੇ ਪੰਜਾਬੀ ਵਿਰਸੇ ਨਾਲ ਜੁੜਨ ਦਾ, ਕਿਉਂਕਿ ਅੱਜ ਕੱਲ੍ਹ ਜਿਹੜੇ ਆਉਣ ਵਾਲੀ ਜਨਰੇਸ਼ਨ ਹੈ ਉਹ ਇਸ ਵਿਰਸੇ ਤੋਂ ਦੂਰ ਹੁੰਦੀ ਜਾ ਰਹੀ ਹੈ ਔਰ ਇਹ ਜਿਹੜਾ ਤਿਉਹਾਰ ਹੈ ਕਾਲਜਾਂ ਦੇ ਅਤੇ ਸਕੂਲਾਂ ਦੇ ਅੰਦਰ ਰਹਿ ਗਿਆ ਹੈ। ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੀ ਜਨਰੇਸ਼ਨ ਨੂੰ ਇਸ ਤਿਉਹਾਰ ਬਾਰੇ ਪਤਾ ਚੱਲੇ ਅਤੇ ਇਸ ਦੀ ਇੰਪੋਰਟੈਂਸ ਬਾਰੇ ਪਤਾ ਚੱਲੇ।
ਅੱਗੇ ਤੋਂ ਵੀ ਇੱਦਾਂ ਦੇ ਫੰਕਸ਼ਨ ਕਰਾਇਆ ਜਾਊਗਾ ਸਕੂਲ ਦੇ ਵਿੱਚ ਸੱਭਿਆਚਾਰ ਬਾਰੇ?
ਹਾਂ, ਡੈਫੀਨੇਟਲੀ ਕਿ ਅੱਗੇ ਤੋਂ ਵੀ ਅਸੀਂ ਇਸ ਸਕੂ ਇਸ ਪਰੰਪਰਾ ਨੂੰ ਜਾਰੀ ਰੱਖਾਂਗੇ। ਅਤੇ ਮੈਂ ਕੁਛ ਪੰਕਤੀਆਂ ਬੋਲਣਾ ਚਾਹੁੰਦੀ ਹਾਂ। ਸਾਉਣ ਦੀ ਤੀਜ 'ਤੇ ਮੇਰਾ ਵਿਸ਼ਾ ਹੈ। ਸਾਉਣ ਦੀਆਂ ਤੀਆਂ ਆਈਆਂ, ਸਾਉਣ ਦੀਆਂ ਤੀਆਂ, ਨਾ ਫੁੱਲੀਆਂ ਸਮਾਉਣ ਤੀਆਂ, ਖੁਸ਼ੀਆਂ ਮਨਾਉਣ ਤੀਆਂ, ਗਿੱਧੇ ਰਲ ਪਾਉਂਦੀਆਂ ਨੇ, ਸ਼ਗਨ ਮਨਾਉਂਦੀਆਂ ਨੇ, ਟੱਪੇ ਰਲ ਪਾਉਣ ਤੀਆਂ। ਸਾਉਣ ਦੀਆਂ ਤੀਆਂ ਆਈਆਂ, ਸਾਉਣ ਦੀਆਂ ਤੀਆਂ, ਪੀਂਘਾਂ ਰਲ ਪਾਉਂਦੀਆਂ ਨੇ, ਗੀਤ ਰਲ ਗਾਉਂਦੀਆਂ ਨੇ, ਬਿਸਕੁਟ ਵਟਾਉਂਦੀਆਂ ਨੇ, ਸੰਧਾਰੇ ਵਿਖਾਉਂਦੀਆਂ ਨੇ, ਚੂੜੀਆਂ ਚੜਾਉਣ ਤੀਆਂ, ਸਾਉਣ ਦੀਆਂ ਤੀਆਂ ਆਈਆਂ, ਸਾਉਣ ਦੀਆਂ ਤੀਆਂ। ਨੱਚਦੀਆਂ ਟੱਪਦੀਆਂ ਪੈਲਾਂ ਰਲ ਪਾਉਂਦੀਆਂ ਨੇ, ਸੋਹਣੀਆਂ ਅਤੇ ਭੈਣਾਂ ਤਾਈਂ ਸੱਦੇ ਪਹੁੰਚਾਉਂਦੀਆਂ ਨੇ, ਹੱਸਣ ਹਸਾਉਣ ਤੀਆਂ, ਸਾਉਣ ਦੀਆਂ ਤੀਆਂ ਆਈਆਂ, ਸਾਉਣ ਦੀਆਂ ਤੀਆਂ।
ਜਾਊਗੀ ਅੱਜ ਦਾ ਫੰਕਸ਼ਨ ਕਰਾਇਆ ਗਿਆ।
ਜੀ ਬਿਲਕੁਲ, ਅੱਜ ਡਾਕਟਰ ਏ ਵੀ ਐਮ ਸਕੂਲ ਦੇ ਖੁੱਲ੍ਹੇ ਵਿਹੜੇ ਦੇ ਵਿੱਚ ਜਿਹੜਾ ਤੀਆਂ ਦਾ ਤਿਉਹਾਰ, ਤੀਆਂ ਦਾ ਮੇਲਾ ਲਗਾਇਆ ਗਿਆ, ਕਿਉਂਕਿ ਇਹ ਰਵਾਇਤੀ ਜਿਹੜੇ ਸਾਡੇ ਤਿਉਹਾਰ ਨੇ, ਜਿਹਨੂੰ ਕਹਿ ਦਈਏ ਤੀਜ ਕਰਕੇ ਤੀਆਂ ਜਿਹੜੀਆਂ ਪਿੰਡਾਂ ਦੀਆਂ ਸੱਥਾਂ 'ਚ ਲੱਗਦੀਆਂ ਹੁੰਦੀਆਂ ਸੀ ਕਿਤੇ, ਔਰ ਹੁਣ ਇਹ ਹੌਲੀ ਹੌਲੀ ਜਿਹੜਾ ਇਹ ਚਲਨ ਜਿਹੜਾ ਵਾ ਸ਼ਹਿਰਾਂ ਦੇ ਵਿੱਚ ਵੀ ਪ੍ਰਵੇਸ਼ ਕਰ ਗਿਆ। ਔਰ ਅਸੀਂ ਤਾਂ ਤਕਰੀਬਨ ਪਿਛਲੇ ਦਸ ਬਾਰਾਂ ਸਾਲ ਤੋਂ ਜਿਹੜਾ ਤੀਆਂ ਦਾ ਤਿਉਹਾਰ ਹਰ ਸਾਲ ਸਕੂਲ 'ਚ ਲਗਾਈਦਾ। ਉਹਦੇ ਨਾਲ ਕੀ ਹੁੰਦਾ ਵੀ ਇੱਕ ਤਾਂ ਬੱਚਿਆਂ ਨੂੰ ਤੁਹਾਡੇ ਸਾਰੇ ਜਿਹੜਾ ਕਲਚਰ ਆ ਉਹਦੇ ਬਾਰੇ ਪਤਾ ਲੱਗਦਾ। ਔਰ ਜਿਸ ਤਰ੍ਹਾਂ ਹੁਣੀ ਤੁਸੀਂ ਦੇਖਿਆ, ਬਹੁਤ ਹੀ ਇੱਕ ਛੋਟੀ ਜਿਹੀ ਜਿਹੜੀ ਹੈ ਸਕਿੱਟ ਪੇਸ਼ ਕੀਤੀ ਬੱਚਿਆਂ ਨੇ ਦਹੇਜ ਪ੍ਰਥਾ ਦੇ ਉੱਪਰ, ਔਰ ਦੂਸਰਾ ਜਿਹੜਾ ਹੈਗਾ ਬੱਚਿਆਂ ਨੂੰ ਆਪਾਂ ਲੜਕੀਆਂ ਨੂੰ ਖਾਸ ਕਰਕੇ ਕੁੱਖ ਦੇ ਵਿੱਚ ਜਿਹੜਾ ਮਾਰਨ ਦਾ ਇਹ ਕੁਰੀਤੀ ਸੀਗੀ, ਇਹਦੇ ਖਿਲਾਫ ਜਿਹੜਾ ਬੱਚਿਆਂ ਨੇ ਬਹੁਤ ਹੀ ਅੱਛਾ ਪਰਫੋਰਮ ਕੀਤਾ। ਔਰ ਇਹਦੇ ਨਾਲ ਇੱਕ ਤਾਂ ਬੱਚਿਆਂ ਦਾ ਜਿਹੜਾ ਹੌਸਲਾ ਵੱਧਦਾ, ਉਹਨਾਂ ਦਾ ਜਿਹੜਾ ਇਰਾਦਾ ਮਜ਼ਬੂਤ ਹੁੰਦਾ ਵੀ ਅਸੀਂ ਵੀ ਸਮਾਜ ਦੇ ਪ੍ਰਤੀ ਕੋਈ ਆਪਣਾ ਯੋਗਦਾਨ ਪਾਈਏ, ਖਾਸ ਕਰਕੇ ਵਿਸ਼ੇਸ਼ ਕਰਕੇ ਜੇ ਆਪਾਂ ਲੜਕੀਆਂ ਦੀ ਗੱਲ ਕਰੀਏ। ਔਰ ਤੁਸੀਂ ਤਾਂ ਦੇਖਦੇ ਹੋ ਵੀ ਅਸੀਂ ਲੜਕੀਆਂ ਦੇ ਲੋਹੜੀ ਮੇਲੇ ਵੀ ਲਾਉਂਦੇ ਹਾਂ ਔਰ ਤੀਜ ਦਾ ਤਿਉਹਾਰ ਵੀ ਮਨਾਉਂਦੇ ਹਾਂ, ਧਾਰਮਿਕ ਤਿਉਹਾਰ ਵੀ ਸਕੂਲਾਂ 'ਚ ਮਨਾਏ ਜਾਂਦੇ ਨੇ। ਖਾਸ ਕਰਕੇ ਜੇ ਮੈਂ ਏ ਵੀ ਐਮ ਸਕੂਲ ਦੀ, ਆਪਣੇ ਸਕੂਲ ਦੀ ਗੱਲ ਕਰਾਂ ਤਾਂ ਅਸੀਂ ਇੱਥੇ ਹਰ ਤਿਉਹਾਰ ਨੂੰ ਜਿਹੜਾ ਵਾ ਉਹ ਬੱਚਿਆਂ ਨੂੰ ਸੈਲੀਬ੍ਰੇਟ ਕਰੀਦਾ ਔਰ ਉਹਦਾ ਮਹੱਤਤਾ ਜਿਹੜੀ ਆ ਉਹਦੇ ਬਾਰੇ ਜਾਣੂ ਕਰਵਾਈਦਾ ਬੱਚਿਆਂ ਨੂੰ, ਜਿਵੇਂ ਇੰਡੀਪੈਂਡੈਂਸ ਡੇ ਹੁਣੀ ਲੰਘ ਕੇ ਗਿਆ। ਸੋ ਇਹ ਜਿਹੜੀਆਂ ਸਾਰੀਆਂ ਗੱਲਾਂ ਨੇ, ਇਹ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਜਿਹੜੀ ਹੈ ਉਹ ਆਪਣੇ ਮੰਜ਼ਿਲੇ ਮਕਸੂਦ ਤੱਕ ਪਹੁੰਚਾਉਣ ਦੇ ਵਿੱਚ ਸਹਾਇਕ ਸਿੱਧ ਹੋਣਗੀਆਂ।
ਲੱਗਦਾ ਵੀ ਭੁੱਲੇ ਜਾ ਰਹੇ ਲੋਕੀ, ਯਾਦ ਕਰ ਰਹੇ, ਸਕੂਲਾਂ ਵਿੱਚ ਯਾਦ ਕੀਤਾ ਜਾ ਰਿਹਾ ਤੀਆਂ ਨੂੰ।
ਜੀ ਬਿਲਕੁਲ, ਮੈਂ ਦੇਖੋ ਗੱਲ ਇਹ ਹੈ ਵੀ ਤੀਆਂ ਦਾ ਜਿਹੜਾ ਵਾ ਇਹ ਜਦੋਂ ਪਿੰਡਾਂ ਦੇ ਵਿੱਚ ਅਸੀਂ ਦੇਖਦੇ ਸੀ ਛੋਟੇ ਹੁੰਦੇ ਤੋਂ ਵਿਆਹੀਆਂ ਹੋਈਆਂ ਪਿੰਡ ਦੀਆਂ ਕੁੜੀਆਂ ਜਾਂ ਜਿਹੜੀਆਂ ਸਾਡੀਆਂ ਕੁਆਰੀਆਂ ਕੁੜੀਆਂ ਹੁੰਦੀਆਂ ਸੀ, ਉਹ ਫਿਰ ਪਿੰਡ ਦੀ ਸੱਥ 'ਚ ਇਕੱਠੇ ਹੋ ਕੇ ਇੱਕ ਦੂਜੇ ਦੀਆਂ ਜਿਹੜੀਆਂ ਗੱਲਾਂ ਕਰਨੀਆਂ, ਇੱਕ ਦੂਜੇ ਨੂੰ ਚੇਤੇ ਕਰਨਾ, ਉਹ ਫਿਰ ਉੱਥੇ ਪੀਂਘਾਂ ਪਾਉਣੀਆਂ, ਪੀਂਘਾਂ ਝੂਟਣੀਆਂ, ਇਹ ਸਾਰੇ ਜਿਹੜੇ ਰਿਵਾਜ ਨੇ ਜਿਹੜੇ ਪੰਜਾਬ ਦੇ ਰਵਾਇਤੀ, ਔਰ ਇਹਦੇ ਨਾਲ ਹੀ ਜਿਹੜਾ ਵਾ ਤੀਆਂ ਦਾ ਤਿਉਹਾਰ ਪੰਜਾਬ ਦੇ ਸਾਰੇ ਪਿੰਡਾਂ 'ਚ ਜਿੱਥੇ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ, ਉੱਥੇ ਹੁਣ ਇਹ ਸਾਰੇ ਸਕੂਲਾਂ 'ਚ, ਕਾਲਜਿਸ, ਯੂਨੀਵਰਸਿਟੀਜ਼ ਸਾਰੇ ਇਹਨੂੰ ਬਹੁਤ ਹੀ ਹਰਸ਼ ਉਲਾਸ ਨਾਲ ਮਨਾਉਂਦੇ ਨੇ। ਮੈਂ ਸਮਝਦਾ ਕਿਤੇ ਨਾ ਕਿਤੇ ਇਹ ਪੰਜਾਬੀ ਅਮੀਰ ਵਿਰਸੇ ਨੂੰ ਦਰਸਾਉਂਦੀ ਇੱਕ ਛੋਟੀ ਜਿਹੀ ਝਲਕ ਆ ਜਿਹੜਾ ਤੀਆਂ ਦਾ ਤਿਉਹਾਰ ਆ। ਸੋ ਸਾਰਿਆਂ ਨੂੰ ਇਸ ਤੀਆਂ ਦੇ ਤਿਉਹਾਰ ਦੀ ਬਹੁਤ ਬਹੁਤ ਮੁਬਾਰਕਬਾਦ। Thank you very much.
ਅੱਗੇ ਤੋਂ ਵੀ ਇੱਦਾਂ ਦਾ ਕੁਛ ਹੋਊਗਾ?
ਹਾਂਜੀ।
ਅੱਗੇ ਤੋਂ ਇੱਦਾਂ ਦਾ ਕੁਛ ਕਰਾਇਆ ਜਾਊਗਾ?
ਜੀ ਬਿਲਕੁਲ, ਇਹ ਤਾਂ ਹਰ ਸਾਲ ਅਸੀਂ ਕਰਾਉਂਦੇ ਹਾਂ ਔਰ ਇਸ ਵਾਰ ਤਾਂ ਬੱਚਿਆਂ ਦਾ ਚਲੋ ਜ਼ਿਆਦਾ ਹੀ ਸੀਗਾ ਪ੍ਰੋਗਰਾਮ, ਕਿਉਂਕਿ ਤਿੰਨ ਚਾਰ ਤਾਂ ਵਿੱਚ ਇਹਦੇ ਜਿਹੜੀਆਂ ਸਕਿੱਟ ਪੇਸ਼ ਕੀਤੀਆਂ ਬੱਚਿਆਂ ਨੇ ਬਹੁਤ ਅੱਛੀਆਂ ਨੇ, ਤੁਸੀਂ ਦੇਖੀਆਂ ਹੀ ਨੇ। ਸੋ ਮੈਂ ਸਮਝਦਾ ਵੀ ਕਿਤੇ ਨਾ ਕਿਤੇ ਸਾਡੀਆਂ ਖਾਸ ਕਰਕੇ ਗਰਲਜ਼ ਨੂੰ ਹਰੇਕ ਪ੍ਰੋਗਰਾਮ ਦੇ ਵਿੱਚ ਪਾਰਟੀਸਪੇਟ ਕਰਨਾ ਚਾਹੀਦਾ ਤਾਂ ਜੋ ਆਪਣਾ ਔਰ ਆਪਣੇ ਦੇਸ਼ ਦਾ, ਆਪਣੀ ਸਟੇਟ ਦਾ, ਆਪਣੇ ਸ਼ਹਿਰ ਦਾ ਨਾਮ ਉੱਚਾ ਕਰ ਸਕਣ। Thank you very much.